ਮੋਦੀ ਸਰਕਾਰ ਨੇ ਫੇਸਬੁੱਕ ਦੇ ਰਾਹੀਂ Jan dhan yojna ਦੇ ਰਾਹੀਂ ਲੋਕਾਂ ਦੇ ਖਾਤੇ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਈਆ, ਜਿਵੇਂ ਕਿ ਉਣੰਜਾ ਸੌ ਪੰਜਾਹ ਜਾਂ ਪੰਜਾਹ ਸੌ ਪੰਜਾਹ ਜਾਂ ਕੋਈ ਇੱਦਾਂ ਦੀ ਫਿਗਰ ਪਾਉਣ ਦੀ ਐਲਾਨ ਕਰਤਾ ਤੇ ਇਹ ਪ੍ਰੋਗਰਾਮ ਤੁਹਾਡੇ ਫੇਸਬੁੱਕਾਂ ਦੇ ਉੱਤੇ ਆ ਗਿਆ ਹੋਊਗਾ। ਜੇ ਨਹੀਂ ਆਇਆ ਤਾਂ ਆ ਜਾਊਗਾ। ਮੇਰੇ ਫੇਸਬੁੱਕ ਤੇ ਆ ਗਿਆ ਤੇ ਮੇਰੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਜੇ ਨਹੀਂ ਯਕੀਨ ਆਉਂਦਾ ਤਾਂ ਮੈਂ ਤੁਹਾਨੂੰ ਇਹ ਸਾਰਾ ਪ੍ਰੋਗਰਾਮ ਦਿਖਾ ਦਿੰਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਗਰੀਬ ਜਨਤਾ ਏ ਉਹਨਾਂ ਦਾ ਫਾਇਦਾ ਹੋ ਸਕੇ ਤੇ ਉਹ ਇਸ ਸਕੀਮ ਤੋਂ ਲਾਭ ਉਠਾ ਸਕਣ। ਸਤਿ ਸ਼੍ਰੀ ਅਕਾਲ, ਮੈਂ ਦਵਿੰਦਰ ਮੋਰਿੰਡੇ ਤੋਂ। ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਸਾਰੇ ਜਾਣਦੇ ਆ ਕਿ ਮੋਦੀ ਦੀਆਂ ਜਿਹੜੀਆਂ ਅਗਲੀਆਂ ਚੋਣ ਹੈ ਉਹ ਆਉਣ ਜਾ ਰਹੀ ਹੈ ਤੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਸ ਪਾਰਟੀ ਦੇ ਕੋਲ ਬਹੁਤ ਪੈਸਾ ਹੈ ਤੇ ਇਹਨਾਂ ਨੇ ਜਿੱਤਣ ਦੇ ਲਈ ਪੈਸੇ ਨੂੰ ਪਾਣੀ ਦੇ ਵਾਂਗੂ ਬਹਾਉਣਾ, ਸਾਰੀ ਦੁਨੀਆ ਜਾਣਦੀ ਹੈ। ਤੇ ਫੇਸਬੁੱਕ ਦੇ ਉੱਤੇ ਇੱਕ ਐਪ ਘੁੰਮ ਰਹੀ ਹੈ ਜਿਹੜੀ ਕਿ ਦਾਅਵਾ ਕਰਦੀ ਹੈ Jan dhan yojna ਦਾ ਕਿ Jan dhan yojna ਇਹ ਸਕ੍ਰੈਚ ਕਰੋ ਤੇ ਸਕ੍ਰੈਚ ਕਰੋਗੇ ਤੁਹਾਨੂੰ ਉਹਦੇ ਵਿੱਚ ਪੈਸੇ ਆਉਣਗੇ ਉਣੰਜਾ ਸੌ ਪੰਜਾਹ ਰੁਪਏ ਜਾਂ ਪੰਜਾਹ ਸੌ ਪੰਜਾਹ ਰੁਪਏ ਜਾਂ ਪੰਜ ਹਜ਼ਾਰ ਜਾਂ ਕੋਈ ਵੀ ਕੋਈ ਵੀ ਰਕਮ ਹੋਊਗੀ। ਤੇ ਹੁਣ ਉਹ ਅੱਗੇ ਜਦੋਂ ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਇਹ ਪ੍ਰੋਗਰਾਮ ਚੱਲਦਾ। ਤੇ ਮੈਂ ਇਹ ਗੱਲ ਦੱਸ ਦੇਵਾਂ, ਇਹ ਠੱਗੀ ਚੱਲਦੀ ਹੈ, ਇਹ ਕੋਈ ਪ੍ਰਧਾਨ ਮੰਤਰੀ ਦੇ ਅਦਾਰੇ ਦਾ ਪ੍ਰੋਗਰਾਮ ਨਹੀਂ ਹੈ, ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ, ਜਿਹਨੂੰ ਆਪਾਂ ਕਹੀਏ ਸਿਧਾਂਤਕ ਪ੍ਰੋਗਰਾਮ ਹੈ ਨਹੀਂ ਹੈ, ਇਹ ਸਾਰਾ froud ਹੈ। ਇਸ froud ਤੋਂ ਬਚਣ ਦੇ ਵਾਸਤੇ ਮੈਂ ਤੁਹਾਨੂੰ ਤਾਂ ਕਿਹਾ ਵੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਗਰੀਬ ਲੋਕਾਂ ਦਾ ਫਾਇਦਾ ਹੋ ਸਕੇ, ਕਿਉਂਕਿ ਲਾਲਚ ਦੇ ਵਿੱਚ ਆ ਕੇ ਬੰਦਾ ਆਪ ਉਹਦੀਆਂ ਕਹਿੰਦੇ ਆ ਨਾ, ਜਦੋਂ ਲਾਲਚ ਆਉਂਦਾ ਤਾਂ ਉਹਦੀਆਂ ਅੱਖਾਂ ਬੰਦ ਹੋ ਜਾਂਦੀਆਂ, ਉਹਨੂੰ ਸਮਝ ਨਹੀਂ ਆਉਂਦੀ। ਉਸ ਵਿਅਕਤੀ ਦੇ ਲਾਲਚ ਦਾ ਜਿਹੜਾ ਪਰਦਾ ਉਹਦੀਆਂ ਅੱਖਾਂ ਦੇ ਉੱਤੇ ਪੈ ਜਾਂਦਾ, ਤਾਂ ਕਰਕੇ ਉਹਨੂੰ ਸਮਝ ਨਹੀਂ ਆਉਂਦਾ। ਮੈਂ ਤੁਹਾਨੂੰ ਇਹ ਗੱਲ ਸਮਝਾਉਣੀ ਚਾਹੁੰਦਾ ਕਿ ਫੇਸਬੁੱਕ ਦੇ ਉੱਤੇ ਇੱਕ ਸਪਾਂਸਰ ਪ੍ਰੋਗਰਾਮ ਆ ਰਿਹਾ ਜਿਹਦੇ ਉੱਤੇ ਲਿਖਿਆ ਹੋਇਆ ਕਿ ਜਨ ਮੋਦੀ Jan dhan yojna, ਉਹਦੇ ਅਧੀਨ ਸਕ੍ਰੈਚ ਕਾਰਡ ਆਊਗਾ, ਸਕ੍ਰੈਚ ਹੋ ਜਾਊਗਾ, ਸਾਹਮਣੇ ਕੁਛ ਰੁਪਈਏ ਆਉਣਗੇ ਪੰਜ ਹਜ਼ਾਰ ਰੁਪਏ ਦੇ ਨੇੜੇ ਤੇੜੇ, ਠੀਕ ਹੈ। ਉਣੰਜਾ ਸੌ, ਮੈਨੂੰ ਉਣੰਜਾ ਸੌ ਪੰਜਾਹ ਰੁਪਏ ਆਏ ਸੀ। ਤੇ ਉਹਨੂੰ ਸਕ੍ਰੈਚ ਕਰਦੇ ਆ, ਸਕ੍ਰੈਚ ਕਰਕੇ ਸਾਹਮਣੇ ਪੈਸੇ ਆ ਜਾਂਦੇ ਆ। ਤੇ ਹੁਣ ਉਹ ਕਹਿੰਦਾ ਵੀ ਤੁਸੀਂ ਇਹਨੂੰ ਪੈਸਿਆਂ ਨੂੰ ਆਪਣੇ ਅਕਾਊਂਟ ਦੇ ਵਿੱਚ ਵਿਡਰਾਲ ਕਰ ਲਓ, ਜਮ੍ਹਾਂ ਕਰ ਲਓ ਪੈਸੇ। ਜਦੋਂ ਤੁਸੀਂ ਉਹਨਾਂ ਨੂੰ ਪੈਸਿਆਂ ਨੂੰ ਜਮ੍ਹਾਂ ਕਰਨਾ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਡੇ ਬੈਂਕਾਂ ਦੀ ਜਿਹੜੀ ਡਿਟੇਲ ਹੁੰਦੀ ਹੈ ਸਾਹਮਣੇ ਉਹ ਆ ਜਾਂਦੀ ਹੈ, ਜਿਹਨੂੰ ਅੱਜ ਕੱਲ੍ਹ ਯੂ ਪੀ ਆਈ ਵੀ ਕਿਹਾ ਜਾਂਦਾ। ਯੂ ਪੀ ਆਈ ਦਾ ਪ੍ਰੋਗਰਾਮ ਆ ਜਾਂਦਾ ਅੱਗੇ। ਤੇ ਹੁਣ ਹੁੰਦਾ ਕੀ ਹੈ, ਜਦੋਂ ਉਹ ਸਾਰਾ ਸਿਸਟਮ ਆ ਜਾਂਦਾ, ਮੈਂ ਤੁਹਾਨੂੰ ਨਾਲ ਦੀ ਨਾਲ ਮੇਰੀ ਸਕਰੀਨ ਦੇ ਉੱਤੇ ਦੇਖੀ ਜਾਇਓ, ਇਸ ਤਰੀਕੇ ਦੇ ਨਾਲ ਆਉਂਦਾ। ਤੇ ਜਿਉਂ ਹੀ ਉਹ ਸਾਹਮਣੇ ਚਾਰ ਉਣੰਜਾ ਸੌ ਪੰਜਾਹ ਰੁਪਏ ਦਾ ਉਹ ਆਉਂਦਾ ਪੇ, ਤੁਹਾਨੂੰ ਲੱਗਦਾ ਲੈ ਵੀ ਇਹ ਤਾਂ ਮੇਰੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਜਦ ਕਿ ਮੈਂ ਤੁਹਾਨੂੰ ਇਹ ਗੱਲ ਸਮਝਾਵਾਂ ਕਿ ਇਹ froud ਹੈ, ਇਹ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਨਹੀਂ ਆਏ। ਇਹ ਜਿਵੇਂ ਮੰਨ ਲਓ ਜੇ ਤੁਸੀਂ ਇਹਨੂੰ ਤੁਸੀਂ ਚਲਾਉਂਦੇ ਹੋ ਯੂ ਪੀ ਆਈ, ਤਾਂ ਪੈਸਾ ਜਦੋਂ ਤੁਹਾਡੇ ਅਕਾਊਂਟ ਦੇ ਵਿੱਚ ਆਉਂਦਾ, ਤੁਹਾਨੂੰ ਯੂ ਪੀ ਆਈ ਦਾ ਜਿਹੜਾ ਕੋਡ ਹੈ, ਜਿਹੜਾ ਪਾਸਵਰਡ ਰੱਖਿਆ ਹੋਇਆ ਹੁੰਦਾ, ਉਹ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇੱਥੇ ਉਹ ਤੁਹਾਨੂੰ ਆਹ ਦੇਖੋ, ਤੁਹਾਨੂੰ ਦਿਖਾਉਣਾ, ਇੱਥੇ ਦਿਖਾ ਰਿਹਾ ਵੀ ਇੱਥੇ ਪੇ ਕਰੋ। ਪੇ ਕਰਦੇ ਤੁਸੀਂ, ਕਿਉਂਕਿ ਲਾਲਚ ਦਾ ਜਿਹੜਾ ਪਰਦਾ ਅੱਖਾਂ ਦੇ ਉੱਤੇ ਚੜ੍ਹ ਜਾਂਦਾ, ਸਮਝ ਨਹੀਂ ਆਉਂਦੀ, ਬੰਦਾ ਇਹਨੂੰ ਕਲਿੱਕ ਕਰ ਦਿੰਦਾ ਤੇ ਆਪਣਾ ਯੂ ਪੀ ਆਈ ਦਾ ਪਾਸਵਰਡ ਪਾ ਦਿੰਦਾ। ਤੁਹਾਡੇ ਅਕਾਊਂਟ ਦੇ ਵਿੱਚੋਂ ਅੱਜ ਜਿੰਨੇ ਪੈਸੇ ਲਿਖੇ, ਜਿਵੇਂ ਕਿ ਉਣੰਜਾ ਸੌ ਪੰਜਾਹ ਰੁਪਏ ਲਿਖਿਆ, ਤੁਹਾਡੇ ਪੈਸੇ ਜਿਹੜੇ ਉਣੰਜਾ ਸੌ ਪੰਜਾਹ ਰੁਪਏ ਆ, ਤੁਹਾਡੇ ਅਕਾਊਂਟ ਚੋਂ ਕੱਟ ਕੇ ਦੂਜੇ ਦੇ ਅਕਾਊਂਟ ਦੇ ਵਿੱਚ ਚਲੇ ਜਾਣਗੇ। ਤੇ ਇਹ ਵੀ ਹੋ ਸਕਦਾ ਤੁਸੀਂ ਦੇਖੋ ਉੱਥੇ ਸਕਸੈਸਫੁਲੀ ਲਿਖਿਆ ਹੋਊਗਾ ਪੇ, ਤੇ ਤੁਸੀਂ ਸੋਚੋ ਵੀ ਮੇਰੇ ਖਾਤੇ ਦੇ ਵਿੱਚ ਪੈਸੇ ਆ ਗਏ, ਤੁਸੀਂ ਅੱਗੇ ਵਧੋ ਹੀ ਨਾ ਇਸ ਗੱਲ ਤੋਂ। ਤੇ ਹੋ ਸਕਦਾ ਤੁਸੀਂ ਸੋਚਣ ਲੱਗ ਜਾਓ ਕਿ ਮੈਨੂੰ ਪੈਸੇ ਆ ਗਏ, ਜਾਂ ਤੁਸੀਂ ਸਮਝ ਲਓ ਕਿ ਮੇਰੇ ਨਾਲ ਠੱਗੀ ਹੋ ਗਈ, ਤੇ ਤੁਸੀਂ ਪੰਜ ਹਜ਼ਾਰ ਦੀ ਠੱਗੀ ਹੋਣ ਦੇ ਕਰਕੇ ਤੁਸੀਂ ਸੋਚੋਗੇ ਕਿ ਮੇਰਾ ਮੂਰਖ ਬਣਾ ਦਿੱਤਾ ਗਿਆ, ਮੈਂ ਕਿਸੇ ਨੂੰ ਕਿਆ ਦੱਸਾਂ, ਤੇ ਉਹਦੇ ਡਰ ਦੇ ਮਾਰੇ ਤੁਸੀਂ ਸਮਾਜ ਤੋਂ ਡਰਦੇ ਮਾਰੇ ਕਿ ਮੇਰੀ ਬੇਇੱਜ਼ਤੀ ਹੋਊਗੀ, ਤੁਸੀਂ ਇਹ ਰੌਲਾ ਵੀ ਨਾ ਪਾਓ। ਇਸ ਕਰਕੇ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ, ਕਿਉਂਕਿ ਜਿਹੜਾ ਬੰਦੇ ਨੂੰ ਦੁੱਖ ਵੀ ਉਸ ਬੰਦੇ ਨੂੰ ਹੁੰਦਾ ਜਿਹਦੇ ਕੋਲ ਪੈਸਾ ਘੱਟ ਹੋਵੇ, ਜਿਹਦੇ ਕੋਲ ਵੱਧ ਹੁੰਦਾ ਪੈਸਾ ਉਹਨੂੰ ਕੋਈ ਫਰਕ ਵੀ ਨਹੀਂ ਪੈਂਦਾ ਪੰਜ ਸੱਤ ਹਜ਼ਾਰ ਰੁਪਏ ਦਾ। ਇਸ ਕਰਕੇ ਉਹਨਾਂ ਲੋਕਾਂ ਦਾ ਫਾਇਦਾ ਹੋ ਸਕੇ, ਵੀਡੀਓ ਨੂੰ ਸ਼ੇਅਰ।